ਦੇ ਵੱਲੋਂ raid ਕੀਤੀ ਜਾਂਦੀ ਹੈ ਤਾਂ ਤਸਕਰਾਂ ਦੇ ਜੁਗਾੜ ਦੇਖ ਕੇ ਤੁਸ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਕਿ ਕਿਵੇਂ ਕਿੰਨੀ ਚਲਾਕੀ ਦੇ ਨਾਲ ਇਹ ਜੁਗਾੜ ਇਹਨਾਂ ਤਸਕਰਾਂ ਦੇ ਵੱਲੋਂ ਲਗਾਇਆ ਗਿਆ ਸੀ। ਪਰ ਹੁਣ ਇਹ ਸ਼ਰਾਬ ਦੇ ਤਸਕਰ police ਦੇ ਹੱਥੇ ਚੜ੍ਹ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਕਈ ਲੀਟਰ ਸ਼ਰਾਬ ਦਾ ਲਾਹਣ ਬਰਾਮਦ ਕੀਤਾ ਗਿਆ ਹੈ। ਤਾਂ ਘਰ ਦੇ ਵਿੱਚ ਇੱਕ ਅਨੋਖੇ ਤਰੀਕੇ ਦੇ ਨਾਲ ਜੋ ਹੈ ਸ਼ਰਾਬ ਤਿਆਰ ਕੀਤੀ ਜਾ ਰਹੀ ਸੀ। police ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹ raid ਕੀਤੀ ਜਾਂਦੀ ਹੈ ਤਾਂ ਲਫਾਫਿਆਂ ਦੇ ਵਿੱਚ ਸ਼ਰਾਬ ਦਾ ਲਾਹਨ ਪਾਇਆ ਹੁੰਦਾ ਹੈ, ਜਿਸ ਨੂੰ ਕਿ police ਦੇ ਵੱਲੋਂ ਮੌਕੇ ਦੇ ਉੱਤੇ ਨਸ਼ਟ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ police ਅਧਿਕਾਰੀ ਕਿਸ਼ਤੀ ਦੇ ਉੱਤੇ ਚੜ੍ਹ ਕੇ ਫੌਜੀ ਜਵਾਨਾਂ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਇਸ ਦਰਮਿਆਨ ਇੱਕ ਭੱਠੀ ਲਗਾਈ ਹੁੰਦੀ ਹੈ ਤੇ ਮਿੱਟੀ ਪੁੱਟ ਕੇ ਟੋਇਆਂ ਦੇ ਵਿੱਚ ਲਾਹਨ ਰੱਖਿਆ ਹੁੰਦਾ ਹੈ, ਜਿਸ ਨੂੰ ਕਿ police ਦੇ ਵੱਲੋਂ ਮੌਕੇ ਦੇ ਉੱਤੇ ਨਸ਼ਟ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਲਫਾਫਿਆਂ ਦੇ ਵਿੱਚ ਇਹ ਸ਼ਰਾਬ ਪਾਈ ਹੋਈ ਸੀ, ਲਾਹਣ ਦੀ ਭੱਠੀ ਘਰ ਦੇ ਵਿੱਚ ਚਲਾਈ ਜਾ ਰਹੀ ਸੀ। ਤਾਂ ਤਰਨਤਾਰਨ ਦੇ ਵਿੱਚ ਐਕਸਾਈਜ਼ ਵਿਭਾਗ ਦਾ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਵੱਖੋ-ਵੱਖ ਪਿੰਡਾਂ ਦੇ ਵਿੱਚ raid ਕਰਕੇ ਸ਼ਰਾਬ ਨੂੰ ਬਰਾਮਦ ਕੀਤਾ ਗਿਆ ਹੈ। ਤਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਜਿਸ ਵੇਲੇ police ਘਰਾਂ ਦੇ ਵਿੱਚ ਪਹੁੰਚਦੀ ਹੈ ਤਾਂ ਇਹਨਾਂ ਤਸਕਰਾਂ ਨੂੰ ਕਿਵੇਂ ਭਾਜੜਾਂ ਪੈ ਜਾਂਦੀਆਂ ਨੇ।
ਬੁੱਝ ਗਈ ਉੱਪਰੋਂ। ਸ਼ਰਾਬ ਨਹੀਂ ਹੈਗੀ।
ਸ਼ਰਾਬ ਕਿੱਥੇ?
ਸ਼ਰਾਬ ਚਲਾਈ ਦਾ ਨਹੀਂ ਤੇ ਕਿਤੇ ਕੀਤਾ ਨਹੀਂ ਤਾਂ ਹੈ ਅੱਜ ਤੇ ਬਣਾਉਣੀ ਆ ਤੇ ਅੱਜ ਤੇ ਫੇਰ ਪੂਰੀ ਕੀਤੀ ਆ।
ਅਜੇ ਕੱਢਣੀ ਆ ਫਿਰ।
ਨਹੀਂ ਕੱਢੀ ਯਾਰ ਸਾਰਾ ਕੁਛ।
ਅੱਛਾ, ਨਿਕਲੀ ਗਿਆ ਸ਼ਰਾਬ ਯਾਰ, ਉਹ ਨਾ ਬੋਲੇ।
ਤੇਰੇ ਮਿੰਨਤਾਂ ਕੀਤੀ, ਤੂੰ ਨਹੀਂ ਸਾਡੀ ਮੰਨੀ।
ਤੀਹ ਬੋਤਲਾਂ ਚੋਂ।
ਹਾਂ, ਤੀਹ ਬੋਲਾਂ
ਤੀਹ ਬੋਤਲਾਂ, ਪੰਜ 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 ਤੀਹ ਹੋ ਗਈ।
ਬੁੱਝ ਗਈ ਉੱਪਰੋਂ। ਸ਼ਰਾਬ ਨਹੀਂ ਹੈਗੀ।
ਸ਼ਰਾਬ ਕਿੱਥੇ?
ਸ਼ਰਾਬ ਚਲਾਈ ਦਾ ਨਹੀਂ ਤੇ ਕਿਤੇ ਕੀਤਾ ਨਹੀਂ ਤਾਂ ਹੈ ਅੱਜ ਤੇ ਬਣਾਉਣੀ ਆ ਤੇ ਅੱਜ ਤੇ ਫੇਰ ਪੂਰੀ ਕੀਤੀ ਆ।
ਅਜੇ ਕੱਢਣੀ ਆ ਫਿਰ।
ਨਹੀਂ ਕੱਢੀ ਯਾਰ ਸਾਰਾ ਕੁਛ।
ਅੱਛਾ, ਨਿਕਲੀ ਗਿਆ ਸ਼ਰਾਬ ਯਾਰ, ਉਹ ਨਾ ਬੋਲੇ।
ਤੇਰੇ ਮਿੰਨਤਾਂ ਕੀਤੀ, ਤੂੰ ਨਹੀਂ ਸਾਡੀ ਮੰਨੀ।
ਤੀਹ ਬੋਤਲਾਂ ਚੋਂ।
ਹਾਂ, ਤੀਹ ਬੋਲਾਂ
ਤੀਹ ਬੋਤਲਾਂ, ਪੰਜ ਪੰਜ ਤੀਹ ਹੋ ਗਈ।
ਤੇ ਵੱਲੋਂ raid ਕੀਤੀ ਜਾਂਦੀ ਹੈ ਤਾਂ ਤਸਕਰਾਂ ਦੇ ਜੁਗਾੜ ਦੇਖ ਕੇ ਤੁਸ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਕਿ ਕਿਵੇਂ ਕਿੰਨੀ ਚਲਾਕੀ ਦੇ ਨਾਲ ਇਹ ਜੁਗਾੜ ਇਹਨਾਂ ਤਸਕਰਾਂ ਦੇ ਵੱਲੋਂ ਲਗਾਇਆ ਗਿਆ ਸੀ, ਪਰ ਹੁਣ ਇਹ ਸ਼ਰਾਬ ਦੇ ਤਸਕਰ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਕਈ ਲੀਟਰ ਸ਼ਰਾਬ ਦਾ ਲਾਹਣ ਬਰਾਮਦ ਕੀਤਾ ਗਿਆ ਹੈ। ਤਾਂ ਘਰ ਦੇ ਵਿੱਚ ਇੱਕ ਅਨੋਖੇ ਤਰੀਕੇ ਦੇ ਨਾਲ ਜੋ ਹੈ ਸ਼ਰਾਬ ਤਿਆਰ ਕੀਤੀ ਜਾ ਰਹੀ ਸੀ। ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹ raid ਕੀਤੀ ਜਾਂਦੀ ਹੈ ਤਾਂ ਲਫਾਫਿਆਂ ਦੇ ਵਿੱਚ ਸ਼ਰਾਬ ਦਾ ਲਾਹਨ ਪਾਇਆ ਹੁੰਦਾ ਹੈ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਨਸ਼ਟ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਪੁਲਿਸ ਅਧਿਕਾਰੀ ਕਿਸ਼ਤੀ ਦੇ ਉੱਤੇ ਚੜ੍ਹ ਕੇ ਫੌਜੀ ਜਵਾਨਾਂ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਇਸ ਦਰਮਿਆਨ ਇੱਕ ਭੱਠੀ ਲਗਾਈ ਹੁੰਦੀ ਹੈ ਤੇ ਮਿੱਟੀ ਪੁੱਟ ਕੇ ਟੋਇਆਂ ਦੇ ਵਿੱਚ ਲਾਹਨ ਰੱਖਿਆ ਹੁੰਦਾ ਹੈ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਨਸ਼ਟ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਲਫਾਫਿਆਂ ਦੇ ਵਿੱਚ ਇਹ ਸ਼ਰਾਬ ਪਾਈ ਹੋਈ ਸੀ, ਲਾਹਣ ਦੀ ਭੱਠੀ ਘਰ ਦੇ ਵਿੱਚ ਚਲਾਈ ਜਾ ਰਹੀ ਸੀ। ਤਾਂ ਤਰਨਤਾਰਨ ਦੇ ਵਿੱਚ ਐਕਸਾਈਜ਼ ਵਿਭਾਗ ਦਾ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਵੱਖੋ-ਵੱਖ ਪਿੰਡਾਂ ਦੇ ਵਿੱਚ raid ਕਰਕੇ ਸ਼ਰਾਬ ਨੂੰ ਬਰਾਮਦ ਕੀਤਾ ਗਿਆ ਹੈ। ਤਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਜਿਸ ਵੇਲੇ ਪੁਲਿਸ ਘਰਾਂ ਦੇ ਵਿੱਚ ਪਹੁੰਚਦੀ ਹੈ ਤਾਂ ਇਹਨਾਂ ਤਸਕਰਾਂ ਨੂੰ ਕਿਵੇਂ ਭਾਜੜਾਂ ਪੈ ਜਾਂਦੀਆਂ ਨੇ।
ਬੁੱਝ ਗਈ ਉੱਪਰੋਂ। ਸ਼ਰਾਬ ਨਹੀਂ ਹੈਗੀ।
ਸ਼ਰਾਬ ਕਿੱਥੇ?
ਸ਼ਰਾਬ ਅਜੇ ਚਲਾਈ ਤੁਹਾਡੀ ਤੇ ਕਿਤੇ ਕੀਤਾ ਨਹੀਂ ਤਾਂ ਹਾਲੇ ਤੇ ਬਣਾਉਣੀ ਆ ਤੇ ਹਾਲੇ ਤੇ ਫੇਰ ਪੂਰੀ ਕੀਤੀ ਆ।
ਅਜੇ ਕੱਢਣੀ ਆ ਫਿਰ।
ਨਹੀਂ ਕੱਢੀ ਯਾਰ ਸਾਰਾ ਕੁਛ।
ਅੱਛਾ, ਨਿਕਲੀ ਗਿਆ ਸ਼ਰਾਬ ਯਾਰ, ਉਹ ਨਾ ਬੋਲੇ।
ਤੇਰੇ ਮਿੰਨਤਾਂ ਕੀਤੀ, ਤੂੰ ਨਹੀਂ ਸਾਡੀ ਮੰਨੀ।
ਤੀਹ ਬੋਤਲਾਂ ਚੋਂ
ਆ ਤੀਹ ਬੋਲਾਂ
ਤੀਹ ਬੋਤਲਾਂ। ਪੰਜ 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 ਤੀਹ ਹੋ ਗਈ।
ਬੁੱਝ ਗਈ ਉੱਪਰੋਂ। ਸ਼ਰਾਬ ਨਹੀਂ ਹੈਗੀ।
ਸ਼ਰਾਬ ਕਿੱਥੇ?
ਸ਼ਰਾਬ ਅਜੇ ਚਲਾਈ ਤੁਹਾਡੀ ਤੇ ਕਿਤੇ ਕੀਤਾ ਨਹੀਂ ਤਾਂ ਹਾਲੇ ਤੇ ਬਣਾਉਣੀ ਆ ਤੇ ਹਾਲੇ ਤੇ ਫੇਰ ਪੂਰੀ ਕੀਤੀ ਆ।
ਅਜੇ ਕੱਢਣੀ ਆ ਫਿਰ।
ਨਹੀਂ ਕੱਢੀ ਯਾਰ ਸਾਰਾ ਕੁਛ।
ਅੱਛਾ, ਨਿਕਲੀ ਗਿਆ ਸ਼ਰਾਬ ਯਾਰ, ਉਹ ਨਾ ਬੋਲੇ।
ਤੇਰੇ ਮਿੰਨਤਾਂ ਕੀਤੀ, ਤੂੰ ਨਹੀਂ ਸਾਡੀ ਮੰਨੀ।
ਤੀਹ ਬੋਤਲਾਂ ਚੋਂ
ਆ ਤੀਹ ਬੋਲਾਂ
ਤੀਹ ਬੋਤਲਾਂ। ਪੰਜ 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 ਤੀਹ ਹੋ ਗਈ।